ਹੁਣ ਬਾਣਾ ਬਦਨਾਮ ਹੋਊਗਾ। ਜਿਸ ਬਾਣੇ ਨੂੰ ਦੇਖ ਕੇ ਲੋਕੀ ਕਹਿੰਦੇ ਸੀ ਸਾਡੀ ਹਿਫਾਜ਼ਤ ਹੋਊਗੀ, ਅੱਜ ਉਸੇ ਬਾਣੇ ਤੋਂ ਲੋਕੀ ਡਰਨ ਲੱਗਣਗੇ, ਦੇਖਿਓ ਤੁਸੀਂ। ਤੇ ਮੈਂ ਕੋਈ ਉਹ ਨਹੀਂ ਹੈਗਾ, ਮੈਨੂੰ ਉਹ ਨਾ ਸਮਝੋ ਚੰਗੂ ਮੰਗੂ ਕੋਈ ਕਿ ਹਾਂ ਤੈਨੂੰ ਵੀ ਆ ਕੇ ਸਿੱਧਾ ਅਸੀਂ ਮੈਨੂੰ ਠੋਕ ਦੋਗੇ ਤੁਸੀਂ। ਅੱਜ ਹੁਣ ਰਿਪੋਰਟ ਆ ਰਹੀ ਆ ਆਪਣੇ ਰਮਨਦੀਪ ਮੰਗੂ ਮੱਠ ਦੀ, ਮੈਡੀਕਲ ਹੋ ਕੇ ਹਟਿਆ ਤੇ ਉਹਦੇ ਤਿੰਨ ਨਸ਼ੀਲੇ ਪਦਾਰਥ ਮਿਲੇ ਨੇ ਰਮਨਦੀਪ ਮੰਗੂ ਦੇ ਖੂਨ ਦੇ ਵਿੱਚ। ਕਿਤੇ ਭੁੱਲ ਭੁਲੇਖੇ ਪੰਗਾ ਨਾ ਲੈ ਕੇ ਬਹਿ ਜਿਓ, ਕਿਤੇ ਮੈਨੂੰ ਚੰਗੂ ਮੰਗੂ ਸਮਝਿਆ ਹੋਵੇ ਕਿ ਐਵੇਂ ਜਿੱਦਾਂ ਉਹਨੂੰ ਟੰਗ ਤਾਂ ਇੱਕ ਨੇ ਮੈਨੂੰ ਟੰਗ ਦੋਗੇ। ਜਾਂਦਾ ਜਾਂਦਾ ਦੋ ਚਾਰ ਲੈ ਕੇ ਹੀ ਜਾਊਂਗਾ ਜਿਹੜੇ ਮੈਨੂੰ ਧਮਕੀਆਂ ਲਿਖ ਰਹੇ ਨੇ, ਸੋਧਾ ਲਾਉਣਾ ਪਊ ਤੇਰਾ। ਦੱਸ ਦੋ ਕਿੱਥੇ ਆਉਣਾ, ਮੈਂ ਆ ਜਾਣਾ, ਥੋਤੋਂ ਤਾਂ ਹਿੰਮਤ ਨਹੀਂ ਹੋਣੀ। ਕਿ ਏਡੀਜੀਪੀ ਸਾਹਿਬ ਨੇ ਜੋ ਰਿਪੋਰਟ ਲਿਖੀ ਆ ਕਿ ਉਹਦੇ ਵਿੱਚ ਕੋਈ ਬੇਅਦਬੀ ਦਾ ਤੱਥ ਹੀ ਨਹੀਂ ਮਿਲਿਆ ਹੈਗਾ। ਦੋ ਜਵਾਬ ਉਸ ਗੱਲ ਦਾ, ਉਸ ਗੱਲ ਦਾ ਜਵਾਬ ਕਾਹਦੇ ਨਹੀਂ ਦਿੰਦੇ ਹੈਗੇ ਹੁਣ ਜਿਹੜੇ ਰਮਨਦੀਪ ਮੰਗੂ ਦੇ ਨਾਲ ਜੈਕਾਰੇ ਛੱਡ ਰਹੇ ਸੀ ਉੱਥੇ ਗੁਰੂ ਘਰ ਦੇ ਵਿੱਚ? ਤੁਸੀਂ ਕਿੱਥੇ ਲਿਆ ਕੇ ਸਿੱਖਾਂ ਨੂੰ ਰੱਖਤਾ, ਤੁਸੀਂ ਕਿਸੇ ਪਾਸੇ ਜਿਉਣ ਜੋਗੇ ਨਹੀਂ ਛੱਡਿਆ ਲੋਕਾਂ ਨੇ। ਉਸ ਮੰਗੂ ਨਸ਼ੇੜੀ ਦੇ ਉੱਪਰ ਤੁਸੀਂ ਫੁੱਲਾਂ ਦੀ ਵਰਖਾ ਕਰਨ ਲੱਗੇ ਹੋਏ ਸੀ। ਲੱਖ ਦੀ ਲਾਹਣਤ ਤੁਹਾਡੇ ਜਿਹੇ ਸਿੱਖਾਂ ਦੇ ਉੱਪਰ। ਜੱਸ ਕਿੱਥੇ ਮਿਲਣਾ, ਮੈਂ ਆਉਣਾ ਤੈਨੂੰ। ਇਹਨੇ ਲੁਧਿਆਣੇ ਮੈਨੂੰ ਕਿਹਾ ਸੀ ਮੰਡੇ ਮਿਲਾਂਗੇ, ਮੁੜ ਕੇ ਇਹਨੇ ਫੋਨ ਨਹੀਂ ਚੱਕਿਆ ਮੇਰਾ। ਜੇ ਕਿਤੇ ਉੱਥੇ ਆ ਜਾਂਦਾ ਵਾ ਨਾ, ਇਹਦਾ ਬਾਣਾ ਲਹਾਉਣਾ ਸੀ, ਮੈਨੂੰ ਥਾਣੇ ਲੈ ਕੇ ਜਾਣਾ ਸੀ ਫਿਰ। ਤਿੰਨ ਤਿੰਨ ਨਸ਼ੇ ਬਾਈ, ਤਿੰਨ ਤਿੰਨ ਨਸ਼ੇ, ਇੱਕ ਨਹੀਂ ਦੋ ਨਹੀਂ, ਤਿੰਨ ਨਸ਼ੇ ਮਿਲੇ ਨੇ ਇਹਦੇ ਖੂਨ ਦੇ ਵਿੱਚ ਰਮਨਦੀਪ ਮੰਗੂ ਦੇ। ਮੈਂ ਕੋਈ ਚੰਗੂ ਮੰਗੂ ਨਹੀਂ ਹੈਗਾ ਜਿਹਦਾ ਸੋਧਾ ਲਾ ਦੋਗੇ ਤੁਸੀਂ। ਬਾਣਾ ਪਾਇਆ ਹੋਇਆ ਵਾ, ਉੱਪਰ ਤਿੰਨ ਤਿੰਨ ਨਸ਼ੇ ਕੀਤੇ ਹੋਏ ਨੇ, ਉਹਦੇ ਉੱਪਰ ਤੁਸੀਂ ਫੁੱਲਾਂ ਦੀ ਵਰਖਾ ਕਰਨ ਲੱਗੇ ਹੋਏ ਹੋ। ਕਮੇਟੀ ਨੇ ਤਾਂ ਵੀਡੀਓ ਵੀ ਨਹੀਂ ਬਣਾਈ, ਮੰਗੂ ਇਹ ਲੈ ਕੇ ਗਿਆ ਉਹਨੂੰ ਨਸ਼ਾ ਕਰਾ ਕੇ। ਉਸੇ ਬੰਦੇ ਨਾਲ ਕੋਈ ਨਾ ਕੋਈ ਕਨੈਕਸ਼ਨ ਨਿਕਲੂਗਾ। ਮੈਂ ਪਿਛਲੇ 15 ਦਿਨ ਤੋਂ ਕਹਿ ਰਿਹਾ ਕਿ ਇਸ ਬੰਦੇ ਦਾ ਬਾਣਾ ਲਾਹ ਦੋ, ਬਾਣਾ ਲਾਹ ਦੋ। ਉਹ ਤਾਂ ਹੈਗਾ ਹੀ ਬਦਨਾਮ ਸੀ, ਉਹ ਤਾਂ ਪਹਿਲਾਂ ਵੀ ਕਈ ਪਰਚੇ ਚੱਲਦੇ ਨਸ਼ੇ ਦੇ। ਉਸ ਬੰਦਾ ਦਾ ਤਾਂ ਪਹਿਲਾਂ ਹੀ ਬਦਨਾਮ ਸੀ ਉਹ, ਪਰ ਬਾਣਾ ਬਦਨਾਮ ਹੋਇਆ ਵਾ ਹੁਣ ਬਾਣਾ। ਹੁਣ ਕਿਉਂ ਚੁੱਪ ਨੇ ਵੱਡੇ ਵੱਡੇ ਸੰਸਥਾ ਵਾਲੀ, ਬੜੇ ਬੜੇ ਜਥੇਬੰਦੀਆਂ ਕਿਉਂ ਚੁੱਪ ਨੇ? ਹੁਣ ਕਿਉਂ ਨਹੀਂ ਬੋਲਦੀਆਂ? ਗਿੱਦੜ ਨੂੰ ਸ਼ੇਰ ਬਣਾ ਕੇ ਦਿਖਾ ਰਹੇ ਸੀਗੇ, ਉਹ ਗਿੱਦੜ ਆ ਗਿੱਦੜ ਆਹ ਸਾਡਾ ਸਿੱਖ ਧਰਮ ਯਾਰ, ਆਹ ਲਿਖ ਰਹੇ ਹੋ ਤੁਸੀਂ, ਸ਼ਰਮ ਕਰੋ ਯਾਰ ਕੁਛ ਤਾਂ। ਮੈਂ ਬੰਦਾ ਮਾਰਤਾ ਕਹਿੰਦਾ, ਕਿੱਡਾ ਸਾਲਾ ਤੂੰ ਕੰਮ ਕੀਤਾ। ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਪੰਜਾਬ 'ਚ ਦੰਗੇ ਕਰਾਉਣ ਦੀ। ਉਹੀ ਤਾਂ ਮੈਂ ਸੋਚਾਂ ਕਿ ਯਾਰ ਇਹਨੂੰ ਬੰਦੇ ਨੂੰ ਸੁਪਨਾ ਕਿੱਥੋਂ ਆ ਗਿਆ ਲੁਧਿਆਣੇ ਬੈਠੇ ਨੂੰ ਕਿ ਫਗਵਾੜੇ ਜਾ ਕੇ ਆ ਬੰਦਾ ਫਲਾਣਾ ਮੈਂ ਵੜੂਗਾ। ਹੈਗੇ ਨੇ, ਉਹਨਾਂ ਦੀ ਤਾਂ ਤੁਸੀਂ ਕਦਰ ਹੀ ਨਹੀਂ ਕਰਦੇ ਜਿਹੜੇ ਮੇਨ ਜਥੇਦਾਰ ਜਿਹੜੇ ਕਿ ਏਡੀਜੀਪੀ ਸਾਹਿਬ ਨੇ ਜੋ ਰਿਪੋਰਟ ਲਿਖੀ ਆ ਕਿ ਉਹਦੇ ਵਿੱਚ ਕੋਈ ਬੇਅਦਬੀ ਦਾ ਤੱਥ ਹੀ ਨਹੀਂ ਮਿਲਿਆ ਹੈਗਾ। ਦੋ ਜਵਾਬ ਉਸ ਗੱਲ ਦਾ, ਉਸ ਗੱਲ ਦਾ ਜਵਾਬ ਕਾਹਦੇ ਨਹੀਂ ਦਿੰਦੇ ਹੈਗੇ ਹੁਣ ਜਿਹੜੇ ਰਮਨਦੀਪ ਮੰਗੂ ਦੇ ਨਾਲ ਜੈਕਾਰੇ ਛੱਡ ਰਹੇ ਸੀ ਉੱਥੇ ਗੁਰੂ ਘਰ ਦੇ ਵਿੱਚ? ਤੁਸੀਂ ਕਿੱਥੇ ਲਿਆ ਕੇ ਸਿੱਖਾਂ ਨੂੰ ਰੱਖਤਾ, ਤੁਸੀਂ ਕਿਸੇ ਪਾਸੇ ਜਿਉਣ ਜੋਗੇ ਨਹੀਂ ਛੱਡਿਆ ਲੋਕਾਂ ਨੇ। ਉਸ ਮੰਗੂ ਨਸ਼ੇੜੀ ਦੇ ਉੱਪਰ ਤੁਸੀਂ ਫੁੱਲਾਂ ਦੀ ਵਰਖਾ ਕਰਨ ਲੱਗੇ ਹੋਏ ਸੀ। ਲੱਖ ਦੀ ਲਾਹਣਤ ਤੁਹਾਡੇ ਜਿਹੇ ਸਿੱਖਾਂ ਦੇ ਉੱਪਰ। ਜਾਂਦਾ ਜਾਂਦਾ ਦੋ ਚਾਰ ਲੈ ਕੇ ਹੀ ਜਾਊਂਗਾ ਜਿਹੜੇ ਮੈਨੂੰ ਧਮਕੀਆਂ ਲਿਖ ਰਹੇ ਨੇ, ਸੋਧਾ ਲਾਉਣਾ ਪਊ ਤੇਰਾ। ਰਮਨਦੀਪ ਮੰਗੂ ਦੇ ਖੂਨ ਦੇ ਵਿੱਚ ਤਿੰਨ ਨਸ਼ੀਲੇ ਪਦਾਰਥ ਮਿਲੇ ਆ ਜੀ। ਇਹ ਕੋਈ ਗੁਰੂ ਦਾ ਸਿੰਘ ਨਹੀਂ ਹੈਗਾ, ਇਹ ਜਾਅਲੀ ਨਿਹੰਗ ਆ ਕਿ ਇਹਦਾ ਬਾਣਾ ਲਹਾਓ। ਜੱਸ ਕਿੱਥੇ ਮਿਲਣਾ, ਮੈਂ ਆਉਣਾ ਤੈਨੂੰ। ਇਹਨੇ ਲੁਧਿਆਣੇ ਮੈਨੂੰ ਕਿਹਾ ਸੀ ਮੰਡੇ ਮਿਲਾਂਗੇ, ਮੁੜ ਕੇ ਇਹਨੇ ਫੋਨ ਨਹੀਂ ਚੱਕਿਆ ਮੇਰਾ। ਜੇ ਕਿਤੇ ਉੱਥੇ ਆ ਜਾਂਦਾ ਵਾ ਨਾ, ਇਹਦਾ ਬਾਣਾ ਲਹਾਉਣਾ ਸੀ, ਮੈਨੂੰ ਥਾਣੇ ਲੈ ਕੇ ਜਾਣਾ ਸੀ ਫਿਰ। ਤਿੰਨ ਤਿੰਨ ਨਸ਼ੇ ਬਾਈ, ਤਿੰਨ ਤਿੰਨ ਨਸ਼ੇ, ਇੱਕ ਨਹੀਂ ਦੋ ਨਹੀਂ, ਤਿੰਨ ਨਸ਼ੇ ਮਿਲੇ ਨੇ ਇਹਦੇ ਖੂਨ ਦੇ ਵਿੱਚ ਰਮਨਦੀਪ ਮੰਗੂ ਦੇ। ਅਸੀਂ ਤਾਂ ਪਿਛਲੇ 15-20 ਦਿਨ ਤੋਂ ਲੱਗੇ ਹੋਏ ਸੀ ਕਿ ਸਾਨੂੰ ਟੱਕਰੇ ਤੇ ਇਹਦਾ ਬਾਣਾ ਲਾਹੀਏ ਅਸੀਂ। ਜਿਹੜੇ ਮੈਨੂੰ ਸਵਾਲ ਕਰਦੇ ਸੀ, ਅੱਜ ਮੈਂ ਉਹਨਾਂ ਨੂੰ ਸਵਾਲ ਕਰਦਾ, ਹੁਣ ਦੱਸੋ ਤੁਸੀਂ ਮੰਗੂ ਦੇ ਨਾਲ ਖੜੋਗੇ?